ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਂ ਜੀ ਆਪਣਾ?
ਨਾਂ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ ਜੀ। ਆਪਣੇ ਆਪਣੇ ਕੋਲ ਗਾਈਆਂ ਕਿੰਨੀਆਂ ਜੀ ਅੱਜ?
ਆਪਣੇ ਕੋਲੇ ਵੀਰੇ ਹੈਗੇ ਸੱਤ ਗਾਈਆਂ ਏ।
ਅੱਛਾ ਜੀ, ਤੇ ਆ ਪਹਿਲੀ ਗਾਂ ਦੀ ਜਾਣਕਾਰੀ ਦੱਸੋ ਭੈਣੇ।
ਪਹਿਲੀ ਗਾਂ ਵੀਰੇ ਮਹੀਨੇ ਕੁ ਦੀ ਸੂਈ ਵੀ ਹੈ।
ਹਾਂਜੀ।
ਬਾਰਾਂ ਲੀਟਰ ਦੁੱਧ, ਚਵਾਈ ਚਵੂਈ ਚੰਗੀ ਹੈ, ਥਣ ਲੇਵਾ ਦੇਖ ਲਓ।
ਠੀਕ ਹੈ ਜੀ। ਤੇ ਠੀਕ ਹੈ ਜੀ।
ਸੀਲ ਠੰਡੀ।
ਕਿੰਨਾ ਟਾਈਮ ਹੋਇਆ ਸੂਈ ਨੂੰ ਜੀ ਇਹਨੂੰ?
ਮਹੀਨਾ ਕੁ ਹੋ ਗਿਆ ਵੀਰੇ।
ਇਹਦਾ ਰੇਟ ਕਿੰਨਾ ਜੀ?
ਇਹਦਾ ਬਿਆਲੀ ਹਜ਼ਾਰ ਰੁਪਿਆ।
ਠੀਕ ਹੈ ਜੀ। ਤੇ ਆਹ ਦੂਜੀ ਆ ਗਈ ਜਰਸੀ ਜੀ।
ਇਹ ਜਰਸੀ ਵੀਰੇ, ਇਹਨੂੰ ਵੀ ਇਹਦੀ ਵੱਛੀ ਮਰ ਗਈ, ਚੌਥੇ ਪਰਸੋਂ ਹੀ ਮਰੀ ਹੈ ਜੇ।
ਠੀਕ ਹੈ ਜੀ।
ਤੇ ਦੁੱਧ ਹੈਗਾ ਤੇਰਾਂ ਚੌਦਾਂ ਕਿਲੋ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਪੰਤਾਲੀ ਹਜ਼ਾਰ ਵੀਰੇ।
ਪੰਤਾਲੀ ਹਜ਼ਾਰ। ਤੇ ਤਾਜੀ ਸੂਈ ਵੀ ਪਰਸੋਂ ਉੱਥੇ ਮਰੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਤੇ ਹਾਂਜੀ ਭੈਣ ਜੀ, ਆ ਤੀਜੇ ਨੰਬਰ ਵਾਲੀ ਦਾ ਦੱਸੋ ਜੀ।
ਤੀਜੇ ਨੰਬਰ ਵਾਲੀ ਵੀਰੇ ਛੇ ਮਹੀਨਿਆਂ ਦੀ ਗੱਭਣ ਹੈ।
ਹਾਂਜੀ।
ਦਸ ਲੀਟਰ ਦੁੱਧ ਹੈ।
ਹਾਂਜੀ।
ਤੇ ਇਹ ਹੈਗੀ ਸੈਂਤੀ ਹਜ਼ਾਰ ਰੁਪਏ ਦੀ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਅਗਲੀ ਦਾ ਜੀ?
ਅਗਲੀ ਵੀਰੇ ਸਾਢੇ ਪੰਜ ਮਹੀਨਿਆਂ ਦੀ ਗੱਭਣ ਹੈ।
ਹਾਂਜੀ।
ਅੱਠ ਕਿਲੋ ਦੁੱਧ ਦਿੰਦੀ ਹੈ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਵੀਰੇ ਚੌਂਤੀ ਹਜ਼ਾਰ ਰੁਪਿਆ।
ਗੱਬਣ ਤੋਕੜਾ ਜੀ।
ਹਾਂਜੀ, ਗੱਭਣ ਤੋਂ ਉੱਪਰ ਹੈ।
ਠੀਕ ਹੈ, ਠੀਕ ਹੈ। ਹਾਂਜੀ ਭੈਣ ਜੀ, ਆਹ ਅਗਲੀ ਸਿੰਗ ਵਾਲੀ ਜਿਹੜੀ ਬੱਸੀ ਆ ਗਾਂ ਜੀ, ਇਹਦਾ ਦੱਸੋ ਜੀ।
ਇਹ ਵੀਰੇ ਹੋ ਗਏ ਚਾਰ ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਦੁੱਧ ਬਾਰਾਂ ਕਿਲੋ ਦਿੰਦੀ ਹੈ।
ਠੀਕ ਹੈ ਜੀ।
ਰੇਟ ਬਾਈ ਹਜ਼ਾਰ ਰੁਪਿਆ।
ਠੀਕ ਹੈ ਜੀ, ਇਹ ਘੱਟ ਮੁੱਲ ਵਾਲੀ ਜੀ।
ਹਾਂਜੀ।
ਦੇਖ ਸਕਦੇ ਭਰਾ। ਤੇ ਹਾਂਜੀ ਭੈਣ ਜੀ, ਆਹ ਸਿਰੇ ਵਾਲੀ ਗਾਂ ਦਾ ਦੱਸੋ ਜੀ।
ਸਿਰੇ ਵਾਲੀ ਬਾਈ ਅਠਾਈ ਹਜ਼ਾਰ ਰੁਪਿਆ ਰੇਟ ਹੈ।
ਹਾਂਜੀ।
ਸੱਤਵਾਂ ਮਹੀਨਾ ਗੱਭਣ ਨੂੰ ਲੱਗਿਆ, ਦੁੱਧ ਤਾਂ ਤਿੰਨ ਕਿਲੋ ਹੀ ਦਿੰਦੀ ਹੈ।
ਠੀਕ ਹੈ ਜੀ। ਲੋ ਭਰਾ, ਭੈਣ ਕੋਲ ਛੇ ਸੱਤ ਗਾਈਆਂ ਜੀ, ਤੇ ਭੈਣ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਜੇ ਕਿਸੇ ਭੈਣ ਨੇ ਫੋਨ ਕਰਨਾ ਤਾਂ ਭੈਣ ਜੀ ਨਾਲ ਗੱਲਬਾਤ ਕਰ ਸਕਦਾ, ਉਹ ਵੀ ਸਕਦੇ ਆ। ਤੇ ਠੀਕ ਹੈ ਜੀ, ਤੇ ਤਿੰਨ ਟਾਈਮ ਚੋ, ਚਾਰ ਟਾਈਮ ਚੋ। ਠੀਕ ਹੈ ਜੀ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.